ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਭੁੰਦੜ ਸਾਹਿਬ, ਗੁਰਪ੍ਰੀਤ ਸਿੰਘ ਜੀ ਮਣੀਵਾਲਾ ਸਾਹਿਬ, ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਸਾਰੇ ਪਾਰਟੀ ਦੇ ਬਹੁਤ ਹੀ ਜੁਝਾਰੂ ਆਗੂ ਸਾਹਿਬਾਨ ਮਧੀਰ ਔਰ ਸੇਖ ਪਿੰਡ ਦੇ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੁਸੀਂ ਕੰਮ ਦੇ ਸਮੇਂ ਵਿੱਚ ਇਕੱਠੇ ਹੋਏ ਹੋ। ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਦੇ ਵਿੱਚ ਬਹੁਤ ਸ਼ਾਰਟ ਟਾਈਮ ਤੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਇਲੈਕਸ਼ਨ ਹੋਣ ਜਾ ਰਹੇ ਹੈ ਔਰ ਮੈਂ ਵਧਾਈ ਦਿੰਦਾ ਸਾਡੇ ਜਨਕਰਾਜ ਜੀ ਮੈਂਬਰ ਸਾਹਿਬ, ਜਿਹੜੇ ਤੁਸੀਂ ਸਾਰਿਆਂ ਨੇ ਪਾਰਟੀ ਦੇ ਕੈਂਡੀਡੇਟ ਬਣਾਏ ਹੈ। ਮੈਨੂੰ ਪੂਰਨ ਉਮੀਦ ਹੈ, ਜਿਸ ਤਰ੍ਹਾਂ ਸਾਰੇ ਪਿੰਡਾਂ 'ਚ ਲੋਕਾਂ ਦਾ ਉਤਸ਼ਾਹ ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਆਪਾਂ ਸਾਰੀਆਂ ਬਲਾਕ ਸੰਮਤੀਆਂ ਪੱਚੀ ਦੀਆਂ ਪੱਚੀ ਔਰ ਚਾਰ ਜ਼ਿਲ੍ਹਾ ਪ੍ਰੀਸ਼ਦ ਆਪਣੀਆਂ ਮੁਕਤਸਰ ਗਿੱਦੜਬਾਹਾ ਹਲਕੇ ਦੀਆਂ, ਬੜੇ ਉਤਸ਼ਾਹ ਨਾਲ ਲੋਕ ਇਲੈਕਸ਼ਨ ਲੜ ਰਹੇ ਆ ਔਰ ਆਪਾਂ ਸਾਰੀਆਂ ਤੁਹਾਡੇ ਸਾਰਿਆਂ ਦੀ ਕਿਰਪਾ ਨਾਲ ਆਪਾਂ ਜਿੱਤਾਂਗੇ। ਔਰ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦਾ ਵੀ ਤੁਸੀਂ ਸਾਰੇ ਤਕੜੇ ਹੋ ਕੇ, ਦਿਨ ਬਹੁਤ ਥੋੜੇ ਐ। ਬਾਈ ਰਾਜਾ ਵੜਿੰਗ ਸਾਹਿਬ ਦਾ ਵੀ ਇਹ ਤੁਹਾਨੂੰ ਸਾਰਿਆਂ ਨੂੰ ਸੁਨੇਹਾ ਹੈ ਵੀ ਇਹ ਨਾ ਸਮਝੋ ਆਪਾਂ ਜਨਕ ਰਾਜ ਦੇ ਨੂੰ ਉਮੀਦਵਾਰ ਬਣਾਤਾ, ਉਹ ਜਨਕ ਰਾਜ ਦੀ ਜ਼ਿੰਮੇਵਾਰੀ ਬਣਦੀ ਹੈ। ਕੱਲੀ ਇਹਦੀ ਨਹੀਂ, ਤੁਹਾਡੀ ਵੋਟਾਂ ਤੁਸੀਂ ਦੋਨਾਂ ਪਿੰਡਾਂ ਦੇ ਲੋਕਾਂ ਨੇ ਪਾਉਣੀਆਂ। ਅਸੀਂ ਵੀ ਵੜਿੰਗ ਸਾਹਿਬ ਔਰ ਸਾਰੇ ਜਿੰਨੀ ਉਹਦੀ ਟੀਮ ਦੇ ਅਸੀਂ ਮੈਂਬਰ ਹੈ, ਅਸੀਂ ਵੀ ਸਾਰਾ ਆਪਦਾ ਜਿੰਨਾ ਹਰ ਤਰ੍ਹਾਂ ਦਾ ਯੋਗਦਾਨ ਪਾਵਾਂਗੇ। ਫਾਈਨੈਂਸ਼ੀਅਲੀ ਆਪਾਂ ਸਾਰੇ ਇਕੱਠੇ ਹੋ ਕੇ, ਤੁਸੀਂ ਵੀ ਸਾਰੇ ਆਪਾਂ ਇਹਨਾਂ ਦੀ ਮਦਦ ਕਰੀਏ, ਅਸੀਂ ਵੀ ਜਿੰਨੇ ਜੋਗੇ, ਵੜਿੰਗ ਸਾਹਿਬ ਵੀ, ਅਸੀਂ ਵੀ ਇਹਦੇ 'ਚ ਪੂਰਾ ਤੁਹਾਡੇ ਇਹਦੇ 'ਚ ਯੋਗਦਾਨ ਪਾਵਾਂਗੇ। ਇਹ ਸਾਰੀਆਂ ਆਪਾਂ ਇਲੈਕਸ਼ਨਾਂ ਜਿੱਤਣੀਆਂ। ਮੈਂ ਸਮਝਦਾ ਇਹ ਸਤਾਈ ਦਾ ਸੈਮੀਫਾਈਨਲ ਹੈ। ਸਤਾਈ ਦੇ ਵਿੱਚ ਇਲੈਕਸ਼ਨ ਸਰਕਾਰ ਕਾਂਗਰਸ ਪਾਰਟੀ ਦੀ ਆ ਜਾਣੀ ਹੈ। ਆਪਾਂ ਨੂੰ ਇਲੈਕਸ਼ਨ ਜਿੱਤਣਾ ਇਸ ਕਰਕੇ ਵੀ ਆਸਾਨ ਹੈ ਕਿਉਂਕਿ ਪਿਛਲੀ ਵਾਰ ਜਦੋਂ ਚੌਵੀ ਚ ਬਾਈ ਇਲੈਕਸ਼ਨ ਹੋਏ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀ, ਪਰ ਹੁਣ ਅਕਾਲੀ ਦਲ ਨੇ ਆਪਦੇ ਕੈਂਡੀਡੇਟ ਅੱਡ ਦਿੱਤੇ ਹੈ, ਆਮ ਆਦਮੀ ਪਾਰਟੀ ਅੱਡ ਦੇ ਰਹੀ ਹੈ। ਬਾਕੀ ਸਰਕਾਰ ਦਾ ਵੀ ਇਹਨਾਂ ਦਿਨਾਂ 'ਚ ਮਗਰਲੇ ਸਾਲ ਚ ਆ ਕੇ ਦਬਦਬਾ ਜਿਹਾ ਘਟ ਜਾਂਦਾ ਹੈ।
ਆਪਾਂ ਬਹੁਤ ਵਧੀਆ ਤੁਸੀਂ ਕੈਂਡੀਡੇਟ ਦਿੱਤਾ, ਜਿ- ਜਿਨ੍ਹਾਂ ਨੇ member as a member panchayat Madhir Nagar ਦੀ, ਤੇ ਤੁਸੀਂ ਸਾਰੇ ਤਕੜੇ ਹੋ ਕੇ ਇੱਕ ਵਾਰੀ ਸਾਰੇ ਮੇਨ ਬੰਦਿਆਂ ਕੋਲ ਅੱਜ ਹੀ ਆਪਦੀ ਹਾਜ਼ਰੀ ਲਵਾਓ ਦੋਨਾਂ ਪਿੰਡਾਂ 'ਚ, ਔਰ ਵੜਿੰਗ ਸਾਹਿਬ ਵੀ ਆਉਣਗੇ। ਆਪਾਂ ਸਾਰੇ ਤਕੜੇ ਹੋ ਕੇ ਇੱਥੋਂ ਇਲੈਕਸ਼ਨ ਲੜਾਂਗੇ। ਔਰ ਜ਼ਿਲ੍ਹਾ ਪ੍ਰੀਸ਼ਦ ਵੀ ਜਿਹੜੀ ਇਹ ਜਨਰਲ ਲੇਡੀ ਵਾਸਤੇ ਹੈ, ਉਹ ਵੀ ਅੱਜ ਸ਼ਾਮ ਤੱਕ ਕੈਂਡੀਡੇਟ ਕਲੀਅਰ ਕਰ ਦੇਣਾ। ਪੰਜ ਚਾਰ ਬੰਦੇ ਜਿਹੜੇ ਆਪਣੇ ਵਿਅਕਤੀ ਆ, ਉਹਨਾਂ ਦੇ ਹੈਗੇ ਨਾ, ਜਿਹਨੂੰ ਪ੍ਰਧਾਨ ਜੀ ਦਾ, ਵੜਿੰਗ ਸਾਹਿਬ ਦਾ ਹੁਕਮ ਹੋਏਗਾ, ਉਹਨੂੰ ਲੜਨਾ ਵੀ ਪਵੇਗਾ। ਪਰ ਬੜੇ ਉਤਸ਼ਾਹ ਨਾਲ ਇਲੈਕਸ਼ਨ ਲੜ ਰਹੇ ਆ ਸਾਰੇ ਹਲਕੇ ਦੇ ਜਿਹੜੇ ਆਪਣੇ ਆਗੂ ਸਾਹਿਬਾਨ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਮੈਂਬਰ ਸਾਹਿਬ ਨੂੰ ਮੁਬਾਰਕਾਂ ਦਿੰਦਾ। ਉਮੀਦ ਕਰਦਾ ਆਪਾਂ ਸਾਰੇ ਬਲਾਕ ਸੰਮਤੀ ਚੋਣ ਜਿੱਤ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।